ਇਹ ਤੇਰੇ ਚੱਲਣੀ ਪਤਾ। ਚੱਲੂ, ਚੱਲੂ, ਸਾਮਾਨ ਚੱਲੂ।
ਕਿੰਨਾ ਦੁੱਧ ਇਹਦੇ ਕੋਲ?
ਦੁੱਧ ਸਰਦਾਰ ਜੀ ਕੋਲ 13-14 ਕਿਲੋ ਜੀ।
13-14 ਕਿਲੋ ਦੁੱਧ।
ਹਾਂਜੀ, ਹਾਂਜੀ ਵੀਰ ਜੀ, ਨਾੜੂ ਦੇ ਬੱਚਾ ਜਾਂ ਬੱਚਾ ਵਿਖਾ ਦੇ ਮੇਰਾ ਭਰਾ ਪਹਿਲਾਂ।
ਆਹ ਬੱਚਾ ਤਾਂ।
ਹਾਂਜੀ, ਨਾੜੂ ਦੇ ਬੱਚਾ ਜੀ।
ਗਿਰ ਨਸਲ ਦੀ।
ਅੱਜ ਤੀਜੇ ਦਿਨ ਦੀ ਸੂਈ ਵੀਰ, ਓਰੀਜਨਲ ਆ, ਨਾੜੂ ਦੇ ਬੱਚਾ ਨਾਲ, ਨਾੜੂ ਖੜੇ ਨਾਲ।
ਹਾਂ।
ਤੀਜੇ ਦਿਨ ਦੀ ਓਰੀਜਨਲ ਸੂਈ ਆ ਵੀਰ ਜੀ।
ਫੋਨ ਨੰਬਰ ਦੱਸ ਦੇ ਆਪਣਾ।
9780911798 ਵੀਰ ਜੀ।
ਦੇ ਕੇ ਜਾਣੀ ਮੰਡੀ 'ਚ?
ਮੈਂ ਨਾ ਵੀਰ ਜੀ ਵੇਚ ਕੇ ਜਾਣੀ ਆ, ਆਪਾਂ ਖਾਲੀ ਕਰਕੇ ਜਾਣੀ ਆ।
ਜੇ ਨਾ ਵਿਕੀ ਤਾਂ ਫਿਰ ਘਰੇ ਫੋਨ ਕਰ ਲਿਓ।
ਘਰੇ ਫੋਨ ਕਰ ਲੈਣ ਭੈਣ ਭਰਾ ਵੀਰ ਜੀ।
ਮਾਲ ਆਉਂਦਾ ਜਾਂਦਾ ਰਹਿੰਦਾ।
ਆਉਂਦਾ ਜਾਂਦਾ ਰਹਿੰਦਾ ਵੀਰ ਜੀ ਆਪਣੇ।
ਆਹ ਵੇਖ, ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰ ਜੀ 13 ਤੋਂ 14 ਕਿਲੋ ਹੋਊਗਾ।
13-14 ਕਿਲੋ ਦੁੱਧ ਹੈਗਾ ਇਹਦੇ ਕੋਲ।
ਹਾਂਜੀ, ਹਾਂਜੀ ਵੀਰ ਜੀ।
ਗਿਰ ਸਿੰਗਾਂ ਵਾਲੀ।
ਸਿੰਗਾਂ ਵਾਲੀ ਗਿਰ ਵੀਰ ਜੀ।
ਹੈਂ?
ਹਾਂ, ਓਰੀਜਨਲ ਗਿਰ, ਪਿਓਰ ਗਿਰ ਓਰੀਜਨਲ।
ਥਣ ਵੇਖ ਕਿੱਡਾ ਸੋਹਣਾ।
ਚੌੜੇ ਕੰਨਾਂ ਵਾਲੀ ਓਰੀਜਨਲ ਗਿਰ ਆ।
ਪੁੱਠੇ ਕੰਨ।
ਤੇ ਬਾਕੀ ਸ਼ਾਂਤ ਸੁਭਾਅ ਵਾਲੀ ਵੀਰ ਜੀ।
ਸ਼ਾਂਤ, ਠੰਡੀ ਦੀ।
ਐ ਬਿਲਕੁਲ ਮੇਰੇ ਵਾਂਗ ਠੰਡੀ ਆ ਕੇ।
ਠੀਕ, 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 ਠੀਕ ਹੈ। ਤੇ ਕਿੰਨਾ ਮੁੱਲ ਕਰਨਾ ਇਹਦਾ?
ਮੁੱਲ ਵੀਰ ਜੀ 70 ਕਰੀਏ, 75 ਕਰੀਏ, ਇਹ 65,000 ਦੀ ਵੈੜ ਦੀ। ਉਹ ਚੋਂ ਕਰ ਦਾਂਗਾ।
ਤੋਰ ਦੇ, ਤੋਰ ਦੇ ਹੁਣ, ਤੋਰ ਦੇ। ਬਾਕੀ ਬੱਚੇ ਦਾ ਵੀ ਜ਼ਿਆਦਾ ਕਾਹਲਾ ਨਹੀਂ ਪੈਂਦੀ, ਹਨਾ?
ਨਹੀਂ, ਨਹੀਂ ਵੀਰ ਜੀ, ਕੋਈ ਕਾਹਲੀ ਨਹੀਂ ਪੈਂਦੀ। ਹੋ ਗਿਆ। ਹੋ ਗਿਆ।
ਆ ਜਾ, ਆ ਜਾ। ਆ ਜਾ, ਮੋੜ ਲਾ, ਮੋੜ ਲਾ। ਕਿੰਨੇ ਦੀ ਦੇਣੀ ਆ?
ਵੀਰ ਜੀ, 60,000 ਦੇ ਦਾਂਗੇ।
ਛੋੜ।
ਕਰ ਦਾਂਗੇ, ਭੈਣ ਭਰਾ ਫੋਨ ਲਾਵੇ ਕੋਈ ਮੌਕੇ ਤੇ, ਕੋਈ ਗੱਲ ਨਹੀਂ। ਬਾਕੀ ਹੈ ਵੀ ਠੰਡੀ।
ਜੇ ਕਿਸੇ ਨੇ ਵੀਡੀਓ ਤੇ ਖਰੀਦੀ ਤਾਂ ਉਹਦਾ ਮਾਣ ਤਾਣ ਕਰ ਦੀਂ।
ਫੁੱਲ ਕਰਾਂਗੇ ਵੀਰ ਜੀ, ਫੁੱਲ।
ਹਨਾ?
ਵੀਰ ਜੀ, ਜਿਹੜਾ ਵੀਡੀਓ ਖਰੀਦੂਗਾ, 55,000 ਦੀ ਵੈੜ ਦਊਂਗਾ, 100 ਰੁਪਏ ਛੋੜੂਗਾ।
ਲਓ ਜੀ।
55,000 ਦੀ।
ਬਾਕੀ ਇਹਨੂੰ ਖਰੀਦ ਲਿਆ ਤੇ ਲੱਖ ਰੁਪਏ ਵਾਲੀ ਮੱਝ ਖਰੀਦ ਲਈ, ਇੱਕ ਬਰਾਬਰ ਹੈ।
ਵੀਰ ਜੀ, ਇੱਕ ਬਰਾਬਰ ਹੈ।
ਹਾਂ, ਤੇ ਦੂਜੀ ਜਿਹੜੀ ਇਹਦੇ ਕੋਲ ਦੁੱਧ ਕਿੰਨਾ?
ਉਹਦੇ ਵਿੱਚ 8 ਕਿਲੋ ਦੁੱਧ ਜੀ।
8 ਕਿਲੋ। ਉਹ ਕਿੰਨੇ ਦੀ ਦੇਣੀ ਉਹ?
ਉਹ ਵੀਰ 28,000 ਦੇਣੀ ਆ।
28,000 ਦੀ?
ਹਾਂ ਨਾ, 28,000 ਦੀ।
ਠੀਕ ਆ।
ਉਹਨੇ ਭੈਣ ਭਰਾ ਫੋਕਰ ਫੋਨ ਲਾਵੇ, ਉਹਨੇ ਦੇ ਦਾਂਗੇ ਵੀਰ ਜੀ, ਕਹਿਣਾ।
ਠੀਕ ਹੈ ਜੀ। ਮੋੜਨਾ ਨਹੀਂ ਕਿਸੇ ਨੂੰ।
ਨਹੀਂ ਨਹੀਂ ਵੀਰ ਜੀ, ਮੋੜਨਾ ਤੇ ਮਤਲਬ ਹੀ ਕੋਈ ਨਹੀਂ ਮੋੜਨ ਮਾੜਨ ਦਾ ਤੇ।
ਠੀਕ ਆ।
ਹਾਂਜੀ ਜੀ।
ਸਹੀ ਆ, ਲਾਇਓ ਵੀਰ ਨੂੰ ਫੋਨ, ਮੰਡੀ ਦੇ ਵਿੱਚ ਆਣ ਕੇ ਰੌਣਕਾਂ ਵਧਾਓ। ਕੱਲ ਵੀ ਚੱਲਣੀ ਮੰਡੀ?
ਹਾਂ, ਨਹੀਂ ਨਹੀਂ, ਹਾਂਜੀ ਵੀਰ ਜੀ, ਕੱਲ ਵੀ ਹੈਗੀ ਮੰਡੀ ਜੀ।
ਠੀਕ ਆ।